ਮੇਰਾ ਨਾਮ ਸੁਖਵਿੰਦਰ ਸਿੰਘ ਹੈ, ਪਿੰਡ ਮੇਰਾ ਜੈਨਪੁਰ ਹੈ। ਅਸੀਂ ਸਰਕਾਰੀ ਮਿੱਲ ਪਨਿਆੜ ਦੇ ਵਿੱਚ ਗੰਨਾ ਲੈ ਕੇ ਆਏ ਹਾਂ ਤੇ ਮਿੱਲ ਦੇ ਇੰਨੇ ਹਾਲਾਤ ਮਾੜੇ ਆ ਕਿ ਖਲੋਣਾ ਤੇ ਬਹਿਣਾ ਵੀ ਮੁਸ਼ਕਲ ਹੋ ਗਿਆ ਉੱਥੇ। ਰਾਤ ਦੀ ਬਾਰਿਸ਼ ਲੱਗੀ 12-1 ਵਜੇ ਦੀ, ਪਹਿਲਾਂ ਰੋਡ ਤੇ ਹੀ, ਰੋਡ ਤੋਂ ਬਾਅਦ ਇਹਨਾਂ ਕੱਚਾ ਜਾਰ ਇੱਕ ਰਾਹ ਬਣਾਇਆ, ਪਤਾ ਨਹੀਂ ਉੱਥੋਂ ਜਾਂ ਨਿਕਲਣਾ ਜਾਂ ਨਹੀਂ ਨਿਕਲਣਾ, ਉਹ ਤੇ ਬਾਅਦ ਦੇ ਪਤਾ ਲੱਗੇਗਾ। ਨਾ ਉੱਥੇ ਬਹਿਣ ਦਾ ਖਲੋਣਾ, ਨਾ ਖਲੋਣ ਦਾ, ਪਾਣੀ ਹੀ ਪਾਣੀ ਆ ਥੱਲੇ ਤੇ ਗਾਰ ਗੋਡੇ ਗੋਡੇ। ਪੂਰੇ ਪੂਰੇ ਕੱਪੜੇ ਸਾਰੇ ਗਿੱਲੇ ਹੋਏ ਆ। ਸਰਕਾਰਾਂ ਕੋਈ ਧਿਆਨ ਨਹੀਂ, ਮਿੱਲ ਵਾਲੇ ਕੋਈ ਮੁਲਾਜ਼ਮ ਨਹੀਂ ਦੇਖਣ ਦੇ ਵੀ ਉੱਥੇ ਜਾ ਕੇ ਲਵਾ ਦਿੰਦੇ ਆ, ਚਲੋ ਜਾਓ ਤੇ ਲੱਗੋ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਨਾ ਕੋਈ ਚੀਜ਼ ਗੁੰਮ ਹੋ ਜੇ, ਕੋਈ ਟੁੱਟ ਜੇ, ਕੋਈ ਜਵਾਬਦਾਰ ਨਹੀਂ ਹੈ।
ਨਾਮ ਮੇਰਾ ਲਵਪ੍ਰੀਤ ਸਿੰਘ ਆ। ਮੁਸ਼ਕਲ ਇੱਥੇ ਆ ਰਹੀ ਹੈ ਵੀ ਮੇਰਾ ਕੱਲ ਤੇ ਗੰਨਾ ਲੈ ਕੇ ਆਏ ਦੇ ਆ। ਇੱਕ ਤਾਂ ਦੋ ਸੂਟ ਘਰੋਂ ਮੰਗਾ ਲਿਆ ਫੇਰ ਤੇ ਬੂਟ ਬਾਟ ਐਨ ਚੰਗੀ ਤਰ੍ਹਾਂ ਗਿੱਲੇ ਹੋ ਗਏ ਦੇ ਆ। ਬਹੁਤ ਮਾੜੇ ਹਾਲਾਤ ਆ ਇੱਥੇ ਤੇ ਬਿਲਕੁਲ ਬੈਠਣ ਨੂੰ ਜਗ੍ਹਾ ਨਹੀਂ ਹੈ ਕਿਤੇ। ਰਾਤ ਟਰਾਲੀਆਂ ਥੱਲੇ ਬਹਿ ਕੇ ਪੂਰੀ ਰਾਤ ਏਦਾਂ ਹੀ ਕੱਟੀ ਹੈ। ਹੁਣ ਤੇ ਟਰਾਲੀਆਂ ਥੱਲੇ ਵੀ ਪਾਣੀ ਪੂਰਾ ਹੋ ਗਿਆ, ਹੁਣ ਤੇ ਕਿਤੇ ਬੈਠਣ ਨੂੰ ਕੋਈ ਜਗ੍ਹਾ ਨਹੀਂ। ਕੰਟੀਨ ਹੀ ਕੰਟੀਨ ਵੀ ਚੋਣ ਡਈ ਹੈ। ਬਹੁਤ ਮਾੜੇ ਹਾਲਾਤ ਆ ਇੱਥੋਂ ਦੇ।
ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ ਬੈਠਣ ਦਾ?
ਸਰਕਾਰ ਨੇ ਇੱਥੇ ਕੋਈ ਪ੍ਰਬੰਧ ਨਹੀਂ ਕੀਤਾ, ਨਾ ਕੋਈ ਬੈਠਣ ਵਾਸਤੇ ਸ਼ੈੱਡ ਬਣਾਈ ਹੈ, ਨਾ ਕੁਛ। ਇਦਾਂ ਹੀ ਆ ਬਸ, ਲੋਕੀ ਆਪਣੀਆਂ ਆਪਣੀਆਂ ਟਰਾਲੀਆਂ ਥੱਲੇ, ਬਿਸਤਰੇ ਜਿਹੜੇ ਘਰੋਂ ਲਿਆਂਦੇ ਤੇ ਸੀ, ਉਹ ਵੀ ਗਿੱਲੇ ਹੋ ਗਏ ਜੀ।
ਮੇਰਾ ਨਾਮ ਬਲਵਿੰਦਰ ਸਿੰਘ, ਜੈਨਪੁਰ ਤੋਂ। ਮੈਂ ਭਾਜੀ ਗੰਨਾ ਲੈ ਕੇ ਆਇਆ ਸੀ, ਪਰ ਜਿਹੜੇ ਹਾਲਾਤ ਨੇ ਜਾ ਕੇ ਦੇਖੇ ਜਾਣ ਤੇ ਮੰਨ ਲਓ ਕਿ ਇੰਨਾ ਸਾਡੇ ਜੈਨਪੁਰ ਲਾਗੇ ਤੁਸੀਂ ਟੁੱਟੀ ਸੀ ਤੇ ਸਾਡੇ ਇੰਨਾ ਘਰਾਂ 'ਚ ਪਾਣੀ ਨਹੀਂ ਵੜਿਆ ਜਿੰਨਾ ਹੁਣ ਐਮ ਕਿ ਪਨਿਆੜ ਮਿਲ ਦੇ ਜਾੜ 'ਚ ਤੇ ਚੁੰਡੀ ਥੱਲੇ ਪਾਣੀ ਹੈ। ਬਹੁਤ ਮਾੜੇ ਹਾਲਾਤ ਨੇ। ਫਿਰ ਮੈਂ ਭਾਜੀ ਉਹਨਾਂ ਨੂੰ ਫੋਨ ਕੀਤਾ ਵੀ ਤੁਸੀਂ ਇੱਕ ਵਾਰੀ ਆਣ ਕੇ ਜ਼ਰੂਰ ਦੇਖੋ, ਜਾਂ ਤੇ ਇੱਥੇ ਸ਼ੈੱਡ ਦਾ ਕੋਈ ਸ਼ੈੱਡ ਨਹੀਂ, ਕੋਈ ਉੱਥੇ ਕੋਈ ਨਹੀਂ, ਕੰਟੀਨ ਵੀ ਚੋਣ ਡਈ ਹੈ ਜਿੱਥੇ ਮਾੜੇ ਮੋਟੇ ਕਿਸਾਨ ਵੜੇ ਦੇ ਨੇ। ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਉੱਥੋਂ ਦੇ। ਕੋਈ ਨਹੀਂ ਰਹਿਣ ਵਿਚਾਰਾ ਜੀ, ਬਸ ਏਦਾਂ ਹੀ ਟਾਇਰ ਦੀ ਸੀਟ ਤੇ ਬਹਿ ਕੇ ਟਾਈਮ ਕੱਢਣ ਡਏ ਆ। ਬਸ ਦੋ ਦੋ ਸੂਟ ਬਦਲ ਲਏ ਆ, ਇੱਕ ਪਾਣੀ ਪੱਲਾ ਗਿੱਲਾ ਹੋ ਗਿਆ ਤੇ ਰਾਤ ਦੇ ਇਦਾਂ ਹੀ ਕੰਮ ਜੱਦੋ ਜਹਿਦ ਚੱਲਣ ਡਈ ਆ, ਬਸ ਬਾਰਸ਼ ਨਾਲ ਲੜਨ ਡੇ ਆ। ਸਰਕਾਰ ਨੂੰ ਇਹ ਅਪੀਲ ਕਰਨੇ ਆ ਵੀ ਕਰਨਾ ਚਾਹੁੰਦੇ ਆ ਕਿ ਇਹ ਕੋਈ ਮਾੜਾ ਮੋਟੀ ਕਿਸਾਨਾਂ ਦੀ ਸਾਰ ਵੀ ਲਈ ਜਾਏ, ਨਹੀਂ ਤੇ ਇਹ ਮੇਰੇ ਹਿਸਾਬ ਨਾਲ ਓਨਾ ਡਰ ਸਾਨੂੰ ਗੰਨਾ ਪੈਲੀ ਚੋਂ ਕੱਢਣ ਦਾ ਨਹੀਂ ਲੱਗਣਾ ਕਰਨਾ ਜਿੰਨਾ ਸਾਨੂੰ ਲੱਗਦਾ ਵੀ ਇੱਥੇ ਪਨਿਆੜ ਟਰਾਲੀ ਪਲਟ ਜਾਣੀ ਸਾਡੀ, ਜਿੰਨਾ ਮਾੜੇ ਹਾਲਾਤ ਨੇ ਉੱਥੇ। ਸਾਡੇ ਰਸਤੇ ਜਿਹੜੇ ਪਿੰਡਾਂ ਵਾਲੇ ਪੱਧਰੇ ਨੇ ਤੇ ਜਿਹੜਾ ਪਨਿਆੜ ਦਾ ਜਾੜ ਆ ਨਾ, ਉਹ ਤੇ ਬਹੁਤਾ ਜ਼ਿਆਦਾ ਮਾੜਾ ਹੋ ਗਿਆ ਤੇ ਇੱਥੇ ਦੋ ਤਿੰਨ ਜੇਸੀਬੀਆਂ ਲਾ ਦੇਣ ਵੀ ਜਿਹੜੀਆਂ ਟਰਾਲੀਆਂ ਕੱਢਣੀਆਂ ਉਹਨਾਂ ਨੇ, ਇੰਨੇ ਮਾੜੇ ਹਾਲਾਤ ਹੋ ਗਏ ਨੇ ਇੱਥੇ।
ਮੈਂ ਬਲਵਿੰਦਰ ਸਿੰਘ। ਅਸੀਂ ਕੱਲ੍ਹ ਦੇ ਗੰਨਾ ਲੈ ਕੇ ਆਏ ਹਾਂ ਮਿੱਲ ਦੇ ਵਿੱਚ ਪਨਿਆੜ, ਤੇ ਇਹ ਰਾਤ ਦੀ ਬਾਰਿਸ਼ ਪੈ ਰਹੀ ਆ, ਲੇਕਿਨ ਅਸੀਂ ਰਾਤ ਜਿਹੜੀ ਪੂਰੀ ਆ ਨਾ, ਉਹ ਟਰਾਲੀਆਂ ਦੇ ਥੱਲੇ ਵੜ ਕੇ ਕੱਢੀ ਆ, ਲੇਕਿਨ ਟਰਾਲੀਆਂ ਦੇ ਥੱਲੇ ਵੀ ਹੁਣ ਪਾਣੀ ਹੋ ਚੁੱਕਿਆ ਤੇ ਸਾਡੇ ਕੋਲੋਂ ਕੋਈ ਇੱਥੇ ਸ਼ੈੱਡ ਦਾ ਪ੍ਰਬੰਧ ਨਹੀਂ, ਕੋਈ ਇੱਥੇ ਮਤਲਬ ਕਿ ਕੰਟੀਨ ਨਹੀਂ ਜਿਹਦੇ ਵਿੱਚ ਅਸੀਂ ਜਾ ਕੇ ਕੋਈ ਚਾਹ ਦਾ ਘੁੱਟ ਵੀ ਪੀ ਸਕੀਏ।
ਮੈਂ ਜੀ ਸੁਖਜਿੰਦਰ ਸਿੰਘ, ਪੰਜਾਬ ਵਾਈਸ ਪ੍ਰਧਾਨ ਕਿਸਾਨ ਯੂਨੀਅਨ, ਮਾਝਾ ਕਿਸਾਨ ਸੰਘਰਸ਼ ਕਮੇਟੀ, ਸੁਖਜਿੰਦਰ ਸਿੰਘ ਲੰਬੜਦਾਰ ਕੱਤੋਵਾਲ ਤੋਂ।
ਮੈਂ ਕਿਸਾਨ ਆਗੂ ਹੋਣ ਕਾਰਨ ਮੈਂ ਹੀ ਇੱਥੇ ਆ ਮਿੱਲ 'ਚ, ਪਨਿਆੜ ਮਿੱਲ 'ਚ ਖੜੇ ਆ। ਇੱਥੇ ਇਸੇ ਮਸਲੇ 'ਚ ਅਸੀਂ ਆਏ ਆ। ਇੱਥੇ ਬਹੁਤ ਜ਼ਿਆਦਾ ਜਾੜ ਜਿਹੜਾ, ਜਾੜ ਦਾ ਨੂੰ ਕਿਸੇ ਨੇ ਵੇਖਿਆ ਨਹੀਂਗਾ। ਕਿਸਾਨਾਂ ਵਾਸਤੇ ਜਿਹੜੀਆਂ ਸ਼ੈੱਡ ਕੋਈ ਨਹੀਂ। ਅੱਜ ਬਾਰਿਸ਼ ਪੈ ਰਹੀ ਹੈ ਬਹੁਤ ਜ਼ਿਆਦਾ ਤੇ ਕੋਈ ਕਿਤੇ ਖਲੋਣ ਨੂੰ ਥਾਂ ਨਹੀਂ। ਅਸੀਂ ਜੀਐਮ ਸਾਹਿਬ ਨੂੰ ਇਸੇ ਕੰਮ ਹੀ ਮਿਲਣ ਆਏ ਹਾਂ। ਉਹ ਕਹਿ ਰਹੇ ਸੀ ਵੀ 9 ਕਰੋੜ ਰੁਪਈਆ ਜਿਹੜਾ ਸਰਕਾਰ ਨੇ ਦੇਣਾ ਸੀ, ਉਹ ਸਾਨੂੰ ਦਿੱਤਾ ਨਹੀਂ ਤੇ ਅਸੀਂ ਬਣਾ ਨਹੀਂ ਸਕੇ। ਅਸੀਂ ਉਹਨਾਂ ਨੂੰ ਇਹ ਕਹਿਣ ਆਏ ਹਾਂ, ਬੇਨਤੀ ਕਰਨਾ ਵੀ ਕਿਸਾਨਾਂ ਵਾਸਤੇ ਕੀ ਆ, ਕਿਸਾਨ ਰੁੜ ਰਹੇ ਨੇ ਭਿੱਜ ਭਿੱਜ ਕੇ, ਉੱਥੇ ਉਹਨਾਂ ਨੂੰ ਖਲੋਣ ਨੂੰ ਥਾਂ ਨਹੀਂਗਾ, ਉਹ ਕਿੱਥੇ ਖਲੋਣ? ਤੁਸੀਂ ਤੇ ਜਿਹੜੇ ਮੁਲਾਜ਼ਮ ਨੇ ਉਹ ਚਲੋ ਅੰਦਰਾਂ 'ਚ ਵੜ ਗਏ, ਭਿੱਜ ਕੇ ਆ ਗਏ ਤੇ ਅੰਦਰ ਵੜ ਗਏ। ਕਿਸਾਨ ਭਿੱਜ ਕੇ ਕਿੱਥੇ ਵੜਨ? ਉੱਥੇ ਕੋਈ ਥਾਂ ਨਹੀਂ ਖਲੋਣ ਨੂੰ। ਅਸੀਂ ਉਹਨਾਂ ਨੂੰ ਕਿਹਾ ਵੀ ਸ਼ੈੱਡਾਂ ਬਣਾਓ ਤੇ ਜਾੜ ਸਹੀ ਕਰੋ ਤੇ ਗੋਡੇ ਗੋਡੇ ਪਾਣੀ ਆ ਜਾੜ ਦੇ ਵਿੱਚ ਇਸ ਟਾਈਮ। ਤੇ ਉਹਨਾਂ ਨੇ ਇਹ ਅੱਗੋਂ ਪ੍ਰੋਬਲਮ ਦੱਸਤੀ ਆ ਵੀ ਸਾਡੇ ਕੋਲ ਬਜਟ ਨਹੀਂ, ਸਾਡੇ ਕੋਲ 9 ਕਰੋੜ ਰੁਪਈਆ ਜਿਹੜਾ ਕਿ ਸਰਕਾਰ ਨੇ ਦੇਣਾ ਸੀ, ਉਹ ਸਾਨੂੰ ਦਿੱਤਾ ਨਹੀਂ, ਅਸੀਂ ਕਾਹਦਾ ਬਣਾਈਏ? ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਵੀ ਉਹਨਾਂ ਦਾ ਪੈਸਾ ਜਿਹੜਾ 9 ਕਰੋੜ ਦਿੱਤਾ ਜਾਵੇ ਤੇ ਜਾੜ ਤੇ ਜਿਹੜਾ ਵਧੀਆ ਬਣ ਸਕੇ, ਸ਼ੈੱਡਾਂ ਬਣ ਸਕਣ ਤੇ ਕਿਸਾਨ ਜਿਹੜੇ ਨੇ ਉਹ ਖੁਸ਼ਹਾਲੀ ਹੋ ਸਕਣ। ਇਹ ਬਹੁਤ ਵੱਡੀ ਪ੍ਰੋਬਲਮ ਹੈ। ਇੱਕ ਪ੍ਰੋਬਲਮ ਇੱਥੇ ਇਹ ਵੀ ਆ ਵੀ ਪੇਮੈਂਟ ਇਹਨਾਂ ਦੀ ਸਹੀ ਨਹੀਂ ਪੈ ਰਹੀ। ਸਰਕਾਰੀ ਮਿਲ ਦੀ ਜਿਹੜੀ ਪੇਮੈਂਟ ਹੈ, ਦੂਜੀਆਂ ਪੇਮੈਂਟਾਂ ਜਿਹੜੀਆਂ ਨਹੀਂ ਸਹੀ ਪੈ ਰਹੀਆਂ, ਉਹ ਪੇਮੈਂਟਾਂ ਦੀ ਵੀ ਬੇਨਤੀ ਆ ਵੀ ਪੇਮੈਂਟ ਵੀ ਜਲਦੀ ਤੋਂ ਜਲਦੀ ਇਹਨਾਂ ਦੀ, ਕਿਸਾਨਾਂ ਦੀ ਪਾਈ ਜਾਏ ਤੇ ਕਿਸਾਨ ਜਿਹੜਾ ਥੋੜਾ ਬਹੁਤਾ ਜਿੱਥੇ ਵੀ ਕਿਤੇ ਪੈਸੇ ਦੇਣੇ ਆ, ਠੇਕੇ ਦੇਣੇ ਆ, ਹੋਰ ਕਈ ਕੰਮ ਕਰਨੇ ਆ, ਉਹ ਦੇ ਸਕਣ।
ਮੈਂ ਬਲਜਿੰਦਰ ਸਿੰਘ, ਮਾਝਾ ਕਿਸਾਨ ਸੰਘਰਸ਼ ਕਮੇਟੀ ਬਲਾਕ ਪ੍ਰਧਾਨ ਦੋਰੰਗਲਾ। ਅੱਜ ਆਪਾਂ ਜਿਹੜੇ ਆ ਪਨਿਆੜ ਮਿੱਲ, ਸ਼ੂਗਰ ਮਿੱਲ ਚ ਆਏ ਆ, ਜੀਐਮ ਸਾਹਿਬ ਨੂੰ ਮਿਲਣ, ਇੱਕ ਬੇਨਤੀ ਕਰਨ ਆਏ ਸੀ ਅਸੀਂ ਕਿ ਜੋ ਇੱਥੇ ਕਿਸਾਨ ਗੰਨਾ ਲੈ ਕੇ ਆਉਂਦੇ, ਆਪਣੇ ਟਰੈਕਟਰ ਲੈ ਕੇ ਆਉਂਦੇ ਆ, ਉਹਨਾਂ ਦੇ ਬੈਠਣ ਨੂੰ, ਉਹਨਾਂ ਦੇ ਕੋਈ ਬਾਥਰੂਮ ਵਾਸਤੇ ਜਾਂ ਕੰਟੀਨ ਦੀ ਕੋਈ ਵੀ ਸੁਵਿਧਾ ਨਹੀਂ ਆ। ਅੱਜ ਇੰਨੀ ਬਾਰਿਸ਼ ਹੋ ਰਹੀ ਆ, ਕਿਸਾਨ ਟਰਾਲੀਆਂ ਦੇ ਥੱਲੇ ਵੜੇ ਆ ਤੇ ਕੋਈ ਹਾਦਸਾ ਹੋਣ ਤੋਂ ਪਹਿਲਾਂ ਜਿਹੜੇ ਇੱਥੇ ਟੀਨ ਸ਼ੈੱਡਾਂ ਪਾ ਕੇ ਵਧੀਆ ਬਾਥਰੂਮ ਤੇ ਕੰਟੀਨ ਦਾ ਜਿਹੜਾ ਪ੍ਰਬੰਧ ਕਰਨਾ ਚਾਹੀਦਾ। ਲੇਕਿਨ ਜਦੋਂ ਅਸੀਂ ਆਪਣੀ ਪ੍ਰੋਬਲਮ ਜੀਐਮ ਸਾਹਿਬ ਨੂੰ ਦੱਸੀ ਤੇ ਜੀਐਮ ਸਾਹਿਬ ਨੇ ਅੱਗੋਂ ਇੱਕ ਹੋਰ ਸਾਨੂੰ ਪ੍ਰੋਬਲਮ ਕ੍ਰੀਏਟ ਕਰਤੀ ਕਿ ਦੇਖੋ ਜੀ, 9 ਕਰੋੜ ਰੁਪਇਆ ਜਿਹੜਾ ਸਰਕਾਰ ਨੇ ਜਿਹੜਾ ਮਿੱਲ ਦੀ ਮੇਨਟੇਨੈਂਸ ਵਾਸਤੇ ਦੇਣਾ ਸੀ ਤੇ ਉਹਨਾਂ ਨੇ ਦਿੱਤਾ ਨਹੀਂ, ਤੇ ਅਸੀਂ ਸ਼ੈੱਡਾਂ ਕਿੱਥੋਂ ਬਣਾਈਏ? ਤੇ ਮੈਂ ਸਰਕਾਰ ਦੇ ਧਿਆਨ 'ਚ ਇਹੋ ਗੱਲ ਲਿਆਉਣਾ ਚਾਹੁੰਦਾ ਕਿ ਤੁਸੀਂ ਜਦੋਂ ਉਦਘਾਟਨ ਕਰਕੇ ਗਏ, ਇੱਥੇ ਭਗਵੰਤ ਮਾਨ ਸਾਹਿਬ ਆਏ, ਇੱਥੇ ਲੋਕਲ ਜੋ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਆਏ, ਹੋਰ ਇਹਨਾਂ ਦੇ ਜੋ ਚੇਅਰਮੈਨ ਵਗੈਰਾ ਆਏ, ਯਾਰ ਤੁਸੀਂ ਇੱਥੇ ਇਹ ਨਹੀਂ ਵੇਖਿਆ ਕਿ ਕਿਸਾਨਾਂ ਨੇ ਕਿੱਥੇ ਬਹਿਣਾ? ਜੇ ਅੱਜ ਕਿਸਾਨ ਗੋਡੇ ਗੋਡੇ ਪਾਣੀ 'ਚ ਖੜੇ ਆ ਤੇ ਭਗਵੰਤ ਮਾਨ ਸਾਹਿਬ ਆਪਣੇ ਆਫਿਸ 'ਚ ਬੈਠੇ ਆ ਜਾਂ ਜੀਐਮ ਸਾਹਿਬ ਆਪਣੇ ਆਫਿਸ 'ਚ ਬੈਠੇ ਆ, ਤੇ ਕਿਸਾਨ ਕਿੱਥੇ ਬੈਠਣ? ਇਸ ਕਰਕੇ ਜਿਹੜੀ ਅਸੀਂ ਪੂਰਨ ਜ਼ੋਰ ਜਿਹੜੀ ਕਿਸਾਨਾਂ ਵੱਲੋਂ ਇਹ ਜਿਹੜੀ ਆ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਕਰਦੇ ਆ ਕਿ ਜੋ ਸਰਕਾਰੀ ਅਦਾਰੇ ਆ, ਜੋ ਪਨਿਆੜ ਮਿੱਲ ਆ, ਉਹਦੇ ਵਿੱਚ ਬਿਲਕੁਲ ਧਿਆਨ ਇਸ ਟਾਈਮ ਨਹੀਂ ਦਿੱਤਾ ਜਾ ਰਿਹਾ। ਇਹਦੇ ਵੱਲ ਗੌਰ ਕੀਤੀ ਜਾਏ ਤੇ ਕਿਸਾਨਾਂ ਦਾ ਜਿਹੜਾ ਬਣਦਾ ਹੱਕ ਆ, ਉਹਨਾਂ ਦੀਆਂ ਪੇਮੈਂਟਾਂ ਜਿਹੜੀਆਂ ਉਹ ਤੁਸੀਂ ਬੜੀਆਂ ਲੇਟ ਕਰ ਰਹੇ ਹੋ। 60 ਰੁਪਏ ਦੀ ਸਬਸਿਡੀ ਆਣੀ ਆ, 70 ਰੁਪਏ ਸਬਸਿਡੀ ਆਣੀ ਆ, ਨਾਲ ਦੀ ਨਾਲ ਪੇਮੈਂਟਾਂ ਕਰਕੇ ਜਲਦੀ ਤੋਂ ਜਲਦੀ ਜਿਹੜੇ ਕਿਸਾਨਾਂ ਦੇ ਖਾਤੇ ਪਾਏ ਜਾਣ, ਤਾਂ ਕਿ ਕਿਸਾਨਾਂ ਨੇ ਜੋ ਆਪਣੇ ਰੋਜ਼ਮਰਰਾ ਦੇ ਖਰਚੇ ਕਰਨੇ ਆ ਘਰਾਂ ਦੇ ਵਿੱਚ, ਉਹ ਕਿਸਾਨੀ ਤੇ ਹੀ ਨਿਰਭਰ ਨੇ ਸਾਰੇ। ਤੇ ਇਸ ਕਰਕੇ ਫਿਰ ਦੂਜੀ ਗੱਲ ਹੋਰ ਆ ਕਿ 2 ਸਾਲ ਹੋ ਗਿਆ ਮਿੱਲ ਨੂੰ ਵੱਡੀ ਹੋਈ ਨੂੰ, ਤਿਆਰ ਹੋਈ ਨੂੰ, ਇਹਨਾਂ ਨੇ ਬਿਲਕੁਲ ਯਾਰਡ ਵੱਲ ਧਿਆਨ ਨਹੀਂ ਦਿੱਤਾ ਕਿ ਟਰੈਕਟਰ ਕਿੱਥੇ ਲੱਗਣੇ ਆ, ਮੀਂਹ ਹਨੇਰੀ ਦੇ ਵਿੱਚ ਜਿਹੜਾ ਕਿਸਾਨਾਂ ਨੇ ਕਿੱਥੇ ਬਹਿਣਾ ਖਲੋਣਾ। ਇਸ ਕਰਕੇ ਇਹਦੇ ਸਬੰਧ ਵਿੱਚ ਆਪਾਂ ਜਿਹੜੀ ਆ ਹੁਣ ਥੋੜੇ ਦਿਨਾਂ ਦੇ ਵਿੱਚ ਇੱਥੇ ਜੋ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਆ, ਉਹਨਾਂ ਨਾਲ ਵੀ ਕੋਈ ਇੱਕ ਮੀਟਿੰਗ ਰੱਖਾਂਗੇ ਤੇ ਸਰਕਾਰ ਤੱਕ ਆਪਣੀ ਜਿਹੜੀ ਆ।
इस बार मैं आपको जानकारी दे रहा हूँ कि पिछले साल के अपेक्षा इस साल गन्ना जो है 45 लाख कुंटल बाउंड किया गया है और पूरी संभावना है कि ये 45 लाख कुंटल मिलेगा। और इससे पहले ज़मींदार बहुत कम थे, 2800 के आसपास थे, इस बार 6200 के आसपास हैं, जो इतने ज़मींदारों को प्रॉफिट होगा। ये फैक्ट्री जो है ज़मींदारों के वास्ते लगाई गई है और ज़मींदार इससे बहुत प्रभावित होंगे। और ये फैक्ट्री जो है, इससे को-जनरेशन भी स्टार्ट कर दिया गया है और अभी तक करीब 26 लाख रुपए की बिजली भी बेच दी है, बन गई, मतलब हम बेच चुके हैं, एक्सपोर्ट कर चुके हैं।
कोल प्लांट एक होता था, वो चला नहीं sir?
Actually export के एथेनॉल प्लांट के बारे में अभी फ़िलहाल ड्रॉप किया हुआ है, क्योंकि अभी वायबिलिटी उसकी नहीं थी। पीपीपी मोड पर इसको टेंडर लगाया गया था, लेकिन कोई कोटेशन नहीं आया। फर्दर गवर्नमेंट का जो भी डिसीजन होगा, उस हिसाब से इसका काम किया जाएगा।
गन्ना, हाँ, मिल में काफ़ी गन्ना आ रहा है आजकल, वो किसानों को कोई मुश्किल है कि वहाँ पे चिक्कड़ में बैठने के लिए कोई शेड नहीं बना, कोई बारिश के दिनों में हम लोग गन्ने की ट्राली के नीचे बैठ कर टाइम पास कर रहे हैं, उसको किसान आपको शायद मिलके भी गए हैं, इसके बारे में सर क्या कहते हैं?
एक्चुअली ज़मींदारों की जितनी भी प्रॉब्लम है, धीमे धीमे सारी उनकी सॉर्ट आउट करते जा रहे हैं, उनकी सॉल्व करते जा रहे हैं। और जो भी प्रॉब्लम है ज़मींदार को आ रही हैं, इन फ्यूचर कम होती चली जाएंगी और धीमे धीमे उनकी समाप्ति हो जाएंगी। कुछ यार्ड की प्रॉब्लम है, वो यार्ड काफ़ी हद तक बना दिया गया, कुछ चीज़ें रह गई हैं, वो भी हम लोग कर रहे हैं। कुछ पैसा गवर्नमेंट की तरफ से आने वाला है, वो भी आ जाएगा तो यार्ड पूरी तरह से कंप्लीट हो जाएगा।
शेड की बहुत मांग कर रहे हैं, बैठने के लिए शेड या कंटीन अच्छी होनी चाहिए थोड़ी।
शेड के लिए जो हमारे पास पुराने स्क्रैप है, उससे हम उनका शेड बनवा देंगे और मेरे ख्याल से 8-10 दिन बाद कंप्लीट भी हो जाएगा। फिलहाल उनको, ज़मींदारों को कोई दिक्कत नहीं आएगी।